ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਅੱਜ ਤੁਹਾਡੇ ਲਈ ਲੈ ਕੇ ਆਇਆ ਜੀ SAWRAJ ਅੱਠ ਸੌ ਪਚਵੰਜਾ, ਬਹੁਤ ਹੀ ਘੱਟ ਚੱਲਿਆ ਤੇ ਸਾਫ ਸੁਥਰਾ tractor. ਦੋਸਤੋ, ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ ਸਾਡੇ ਨੰਬਰ ਤੇ ਭੇਜ ਸਕਦੇ ਹੋ ਜੀ। ਗੱਲ ਕਰੀਏ tractor ਦੀ ਤਾਂ ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ ਤੇ ਨੰਬਰ ਇਹਦਾ ਹੈਗਾ ਜੀ ਪੰਜਾਬ ਦਾ। ਟਾਇਰ ਇਹਦੇ ਨਾਲ ਦੇ ਪਏ ਨੇਗੇ ਤੇ ਇਹ ਚੱਲਿਆ ਹੋਇਆ ਸਿਰਫ ਸਤਾਈ ਸੌ ਘੰਟੇ ਹੈ ਜੀ। ਰੰਗ ਬੰਨ ਦਾ ਬਹੁਤ ਸੋਹਣਾ ਜੀ ਤੇ ਸਾਰਾ ਓਰੀਜਨਲ ਪਿਆ ਜੀ। ਡਬਲ ਡਿਸਟਰੀਬਿਊਟਰ ਲੱਗਿਆ ਹੋਇਆ ਤੇ ਰਿਵਰਸ ਪੀਟੀਓ ਚ ਹੈ ਜੀ tractor. ਇਹਦੇ ਕਿਸੇ ਪਾਸੇ ਕੋਈ ਕਮੀ ਨਹੀਂ। ਬਾਈ ਕਹਿੰਦਾ ਇੱਕ ਰੁਪਈਆ ਨਹੀਂ ਭਾਲਦਾ ਜੀ ਅੱਜ ਦੀ ਘੜੀ। ਇੰਜਣ ਗੇਅਰ ਬਿਲਕੁਲ ਓਕੇ ਹੈ ਜੀ। ਤੇ ਇਹਦੀ ਲੋਕੇਸ਼ਨ ਹੈਗੀ ਹੈ ਜੀ ਮੋਗਾ ਏਰੀਆ ਤੇ ਡਿਮਾਂਡ ਇਹਦੀ ਹੈਗੀ ਹੈ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਜਿਸ ਵੀਰ ਨੇ tractor ਲੈਣਾ ਹੋਵੇ ਜਾਂ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਸਕਰੀਨ ਉੱਪਰ ਚੱਲ ਰਹੇ ਨੰਬਰ ਸਤਾਨਵੇਂ ਅੱਠ ਅਠਾਰਾਂ ਪਚਾਸੀ ਇੱਕ ਉਣਾਹਠ 'ਤੇ ਸੰਪਰਕ ਕਰ ਸਕਦਾ ਜੀ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਸੀਂ ਹੋਰ ਖੇਤੀਬਾੜੀ ਨਾਲ ਰਿਲੇਟਡ ਸਾਧਨਾਂ ਦੀ ਐਡ ਦੇਖ ਸਕੋ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।